ਨੇ ਇੰਨੀ ਵਾਈਡਰ ਪਾਵਰਾਂ ਦੇਣ ਦੇ ਬਾਰੇ ਇਸ ਕਰਕੇ ਗੱਲ ਕਹੀ ਹੈ ਕਿ ਕਿਉਂਕਿ ਇਹ ਜਿਹੜਾ ਸਾਰਾ ਹੀ ਮੁੱਦਾ ਹੈ ਕਿਸਾਨਾਂ ਦਾ ਪੰਜਾਬ ਤੇ ਹਰਿਆਣਾ ਦਾ, ਇਹਨੂੰ ਰਿਜ਼ੋਲਵ ਕਰਾਉਣ ਵਾਸਤੇ ਇੱਕ ਮੇਅਰ ਰਿਕਮੈਂਡੇਸ਼ਨ ਵਾਲੀ ਕਮੇਟੀ ਨਹੀਂ ਚਾਹੀਦੀ, ਇੱਕ ਕਮੇਟੀ ਚਾਹੀਦੀ ਹੈ ਜਿਹਦੇ ਕੋਲ ਟੀਥ ਹੋਣ, ਕਿਉਂਕਿ without teeth a committee is mere formality। ਤੇ ਓਨਰੇਬਲ ਇਹ ਜਿਹੜੀ ਕਮੇਟੀ ਹੈ, ਓਨਰੇਬਲ ਸੁਪਰੀਮ ਕੋਰਟ ਇਹਨੂੰ ਮੋਨੀਟਰ ਕਰ ਰਹੀ ਹੈ ਤੇ ਜਿਹੜੀ ਇਹਦੀ ਰਿਕਮੈਂਡੇਸ਼ਨ ਹੋਣਗੀ, ਰਿਕਮੈਂਡੇਸ਼ਨ ਵੀ ਇੱਕ ਕਮੇਟੀ ਤਾਂ ਦੇ ਸਕਦੀ ਹੈ ਜਦੋਂ ਉਹਦੇ ਕੋਲ ਡਾਟਾ ਹੋਵੇ ਕਿ ਕੀ ਕਿਸੇ ਸਟੇਟ ਦੇ ਮੁੱਦਾ ਕੀ ਹੈ। ਹਰਿਆਣੇ ਤੇ ਪੰਜਾਬ ਦੇ ਮੈਂਬਰਸ ਨੂੰ ਕਿਹਾ ਹੈ ਵੀ ਤੁਸੀਂ ਆਪਣੇ ਫਾਰਮਰਸ ਨੂੰ ਪੁੱਛੋ ਤੁਹਾਡੇ ਕੀ ਕੀ ਮੁੱਦੇ ਆ, ਉਹਨਾਂ ਸਾਰੇ ਮੁੱਦਿਆਂ ਨੂੰ ਤੇ ਮਤਲਬ ਬੇਸਿਕਲੀ ਕਿਹੜੀ ਕਿਹੜੀ ਕ੍ਰੋਪਸ ਤੇ ਤੁਸੀਂ ਐਮਐਸਪੀ ਮੰਗਦੇ ਹੋ। ਐਮਐਸਪੀ ਦੀ ਲੜਾਈ ਹੈ ਇਹ ਸ਼ੁਰੂ ਤੋਂ, ਤੇ ਕਿਹੜੀ ਕਿਹੜੀ ਕ੍ਰੋਪਸ ਤੇ ਤੁਸੀਂ ਮੰਗਦੇ ਹੋ। ਤੇ ਯੂਨੀਅਨ ਆਫ ਇੰਡੀਆ ਨੂੰ, ਯੂਨੀਅਨ ਆਫ ਇੰਡੀਆ ਜਿਹੜੀ ਮੈਂਬਰ ਹੈ, ਤੇ ਉਹਨਾਂ ਨੂੰ ਵੀ ਕਿਹਾ ਹੈ ਕਿ ਤੁਸੀਂ ਦੱਸੋ ਕਿਹੜੀ ਕਿਹੜੀ ਕ੍ਰੋਪਸ ਤੇ, ਮਤਲਬ ਉਹਨਾਂ ਨੂੰ ਇਨਡਾਇਰੈਕਟਲੀ ਕਿ ਤੁਸੀਂ ਕਿਹੜੀ ਕਿਹੜੀ ਕ੍ਰੋਪਸ ਤੇ ਦੇ ਸਕਦੇ ਹੋ। ਤੇ ਮੈਂ ਬੜਾ ਹੋਪਫੁਲ ਹਾਂ ਕਿ ਇਹ ਜਿਹੜੀ ਕਮੇਟੀ ਹੋਊਗੀ, ਇਹਦੀ ਜਿਹੜੀ ਰਿਕਮੈਂਡੇਸ਼ਨ ਹੋਊਗੀ, ਉਹਨੂੰ ਐਕਸੈਪਟ ਤਾਂ ਆਨਰੇਬਲ ਸੁਪਰੀਮ ਕੋਰਟ ਕਰਾਉਣਗੀ, ਕਿਉਂਕਿ ਆਨਰੇਬਲ ਸੁਪਰੀਮ ਕੋਰਟ ਹੀ ਮੋਨੀਟਰ ਕਰ ਰਹੀ ਹੈ ਇਹਨੂੰ, ਤੇ ਇਹ general interest of the farmers ਨੂੰ ਪ੍ਰੋਟੈਕਟ ਕਰੇਗੀ ਤੇ ਫਾਰਮਰਸ ਨੂੰ ਕਈ ਕ੍ਰੋਪਸ ਤੇ after this committee, after the recommendation of this committee, ਕਈ ਕ੍ਰੋਪਸ ਤੇ ਐਮਐਸਪੀ ਮਿਲਣੀ ਸਟਾਰਟ ਹੋਊਗੀ ਤੇ ਫਾਰਮਰਸ ਦੀ ਜਨਰਲ ਕੰਡੀਸ਼ਨ ਸੁਧਰੇਗੀ। ਤੇ ਆਨਰੇਬਲ ਸੁਪਰੀਮ ਕੋਰਟ ਨੇ ਇਹ ਕਮੇਟੀ ਬਣਾਈ ਹੈ, ਇਸ 'ਚ ਬਣਾਈ ਹੈ ਤੇ ਮੋਨੀਟਰ ਵੀ ਕਰੀ ਹੈ ਤੇ ਇਹਨੂੰ ਵਾਈਡਰ ਮੈਂਡੇਟ ਦਿੱਤੀ ਹੈ। ਸੁਪਰੀਮ ਕੋਰਟ ਨੇ ਇਟਸੈਲਫ ਵਰਡ ਯੂਜ਼ ਕੀਤੇ ਆ ਕਿ ਇਹ ਕੋਈ ਫਾਰਮਲ ਕਮੇਟੀ ਨਹੀਂ ਹੋਊਗੀ ਕਿ ਮੇਅਰ ਇੱਕ ਕਮੇਟੀ ਬਣ ਗਈ, ਇਹ ਕਮੇਟੀ ਹੋਊਗੀ with the powers to make the essential changes। ਤੇ ਉਹਦੇ ਵਿੱਚ ਜਦੋਂ ਫਾਰਮਰਸ ਦੀ ਗੱਲ ਕਰਨ ਨੂੰ ਇੱਕ ਕਮੇਟੀ ਬਣ ਚੁੱਕੀ ਹੈ ਤੇ ਇਹ ਜਿਹੜੀ ਰਹੀ ਗੱਲ ਤੇ ਪ੍ਰੋਟੈਸਟ ਕਰਨ ਦਾ ਤਾਂ ਫਿਰ ਇੰਨਾ ਜ਼ਿਆਦਾ ਮਤਲਬ ਰਹਿੰਦਾ ਨਹੀਂ, ਉਸਦੇ ਥਰੂ ਪ੍ਰੋਟੈਸਟ ਕਰੋ, ਉਹਨੂੰ ਅਸੀਂ ਟਾਈਮ ਬਾਉਂਡ ਕਰਾ ਦਾਂਗੇ ਕਮੇਟੀ ਦੀ ਰਿਕਮੈਂਡੇਸ਼ਨ ਨੂੰ। ਤੇ ਦੂਜੀ ਗੱਲ ਰਸਤਾ ਖੁੱਲ੍ਹਣ ਦੀ, ਰਸਤਾ ਜਿਵੇਂ ਅਸੀਂ ਉਸ ਏਰੀਏ ਤੋਂ ਬਿਲੋਂਗ ਕਰਦੇ ਹਾਂ, ਡੇਲੀ ਕਮਿਊਟਰ ਉਹਦੇ ਸਫ਼ਰ ਕਰ ਰਹੇ ਹਾਂ, ਉਹ ਅਸੀਂ ਪਿਛਲੀ ਡੇਟ 'ਤੇ ਰਿਕਮੈਂਡੇਸ਼ਨ ਕੀਤੀ ਸੀ ਤੇ ਆਨਰੇਬਲ ਸੁਪਰੀਮ ਕੋਰਟ ਨੇ ਮੰਨੀ ਸੀ ਤੇ ਡੀਜੀਪੀ, ਐਸਐਸਪੀ ਤੇ ਡੀਸੀ ਦੀ ਇੱਕ ਮੀਟਿੰਗ ਕਰਨ ਨੂੰ ਕਿਹਾ ਸੀ ਤੇ ਉਹ ਮੀਟਿੰਗ 19 ਨੂੰ ਵੀ ਹੋਈ ਹੈ, ਯੈਸਟਰਡੇ ਵੀ ਹੋਈ ਹੈ। ਉਹ ਮੀਟਿੰਗ ਉਹਨਾਂ ਨੇ ਕਿਹਾ ਹੈ ਕਿ ਅਸੀਂ ਫਾਰਮਰਸ ਨਾਲ ਵੀ ਗੱਲ ਕਰ ਰਹੇ ਹਾਂ ਤੇ ਆਨਰੇਬਲ ਸੁਪਰੀਮ ਕੋਰਟ ਨੇ ਹੈਪੀਲੀ ਉਹਨਾਂ ਨੇ ਕਿਹਾ ਵੀ ਤੁਸੀਂ ਫਾਰਮਰਸ ਨੂੰ ਵੀ ਪਰਸੂਏਟ ਕਰੋ ਤੇ ਨੈਕਸਟ ਡੇਟ ਤੋਂ ਪਹਿਲਾਂ ਅਸੀਂ ਉਹਦੇ ਵੀ ਹੋਪਫੁਲ ਹਾਂ ਕਿ ਇਹ ਵੀ ਖੁੱਲ੍ਹ ਜਾਊ। ਇੰਨੀ ਵਾਈਡਰ ਪਾਵਰਾਂ ਦੇਣ ਦੇ ਬਾਰੇ ਇਸ ਕਰਕੇ ਗੱਲ ਕਹੀ ਹੈ ਕਿ ਕਿਉਂਕਿ ਇਹ ਜਿਹੜਾ ਸਾਰਾ ਹੀ ਮੁੱਦਾ ਹੈ ਕਿਸਾਨਾਂ ਦਾ ਪੰਜਾਬ ਤੇ ਹਰਿਆਣਾ ਦਾ, ਇਹਨੂੰ ਰਿਜ਼ੋਲਵ ਕਰਾਉਣ ਵਾਸਤੇ ਇੱਕ ਮੇਅਰ ਰਿਕਮੈਂਡੇਸ਼ਨ ਵਾਲੀ ਕਮੇਟੀ ਨਹੀਂ ਚਾਹੀਦੀ, ਇੱਕ ਕਮੇਟੀ ਚਾਹੀਦੀ ਹੈ ਜਿਹਦੇ ਕੋਲ ਟੀਥ ਹੋਣ, ਕਿਉਂਕਿ without teeth a committee is mere formality। ਤੇ ਓਨਰੇਬਲ ਇਹ ਜਿਹੜੀ ਕਮੇਟੀ ਹੈ, ਆਨਰੇਬਲ ਸੁਪਰੀਮ ਕੋਰਟ ਇਹਨੂੰ ਮੋਨੀਟਰ ਕਰ ਰਹੀ ਹੈ ਤੇ ਜਿਹੜੀ ਇਹਦੀ ਰਿਕਮੈਂਡੇਸ਼ਨ ਹੋਣਗੀ, ਰਿਕਮੈਂਡੇਸ਼ਨ ਵੀ ਇੱਕ ਕਮੇਟੀ ਤਾਂ ਦੇ ਸਕਦੀ ਹੈ ਜਦੋਂ ਉਹਦੇ ਕੋਲ ਡਾਟਾ ਹੋਵੇ ਕਿ ਕੀ ਕਿਸੇ ਸਟੇਟ ਦੇ ਮੁੱਦਾ ਕੀ ਹੈ। ਹਰਿਆਣੇ ਤੇ ਪੰਜਾਬ ਦੇ ਮੈਂਬਰਸ ਨੂੰ ਕਿਹਾ ਹੈ ਵੀ ਤੁਸੀਂ ਆਪਣੇ ਫਾਰਮਰਸ ਨੂੰ ਪੁੱਛੋ ਤੁਹਾਡੇ ਕੀ ਕੀ ਮੁੱਦੇ ਆ, ਉਹਨਾਂ ਸਾਰੇ ਮੁੱਦਿਆਂ ਨੂੰ ਤੇ ਮਤਲਬ ਬੇਸਿਕਲੀ ਕਿਹੜੀ ਕਿਹੜੀ ਕ੍ਰੋਪਸ ਤੇ ਤੁਸੀਂ MSP ਮੰਗਦੇ ਹੋ। MSP ਦੀ ਲੜਾਈ ਹੈ ਇਹ ਸ਼ੁਰੂ ਤੋਂ, ਤੇ ਕਿਹੜੀ ਕਿਹੜੀ ਕ੍ਰੋਪਸ ਤੇ ਤੁਸੀਂ ਮੰਗਦੇ ਹੋ। ਤੇ ਯੂਨੀਅਨ ਆਫ ਇੰਡੀਆ ਨੂੰ, ਯੂਨੀਅਨ ਆਫ ਇੰਡੀਆ ਜਿਹੜੀ ਮੈਂਬਰ ਹੈ, ਤੇ ਉਹਨਾਂ ਨੂੰ ਵੀ ਕਿਹਾ ਹੈ ਕਿ ਤੁਸੀਂ ਦੱਸੋ ਕਿਹੜੀ ਕਿਹੜੀ ਕ੍ਰੋਪਸ ਤੇ, ਮਤਲਬ ਉਹਨਾਂ ਨੂੰ ਇਨਡਾਇਰੈਕਟਲੀ ਕਿ ਤੁਸੀਂ ਕਿਹੜੀ ਕਿਹੜੀ ਕ੍ਰੋਪਸ ਤੇ ਦੇ ਸਕਦੇ ਹੋ। ਤੇ ਮੈਂ ਬੜਾ ਹੋਪਫੁਲ ਹਾਂ ਕਿ ਇਹ ਜਿਹੜੀ ਕਮੇਟੀ ਹੋਊਗੀ, ਇਹਦੀ ਜਿਹੜੀ ਰਿਕਮੈਂਡੇਸ਼ਨ ਹੋਊਗੀ, ਉਹਨੂੰ ਐਕਸੈਪਟ ਤਾਂ ਆਨਰੇਬਲ ਸੁਪਰੀਮ ਕੋਰਟ ਕਰਾਉਣਗੀ, ਕਿਉਂਕਿ ਆਨਰੇਬਲ ਸੁਪਰੀਮ ਕੋਰਟ ਹੀ ਮੋਨੀਟਰ ਕਰ ਰਹੀ ਹੈ ਇਹਨੂੰ, ਤੇ ਇਹ general interest of the farmers ਨੂੰ ਪ੍ਰੋਟੈਕਟ ਕਰੇਗੀ ਤੇ ਫਾਰਮਰਸ ਨੂੰ ਕਈ ਕ੍ਰੋਪਸ ਤੇ after this committee, after the recommendation of this committee, ਕਈ ਕ੍ਰੋਪਸ ਤੇ MSP ਮਿਲਣੀ ਸਟਾਰਟ ਹੋਊਗੀ ਤੇ ਫਾਰਮਰਸ ਦੀ ਜਨਰਲ ਕੰਡੀਸ਼ਨ ਸੁਧਰੇਗੀ। ਤੇ ਆਨਰੇਬਲ ਸੁਪਰੀਮ ਕੋਰਟ ਨੇ ਇਹ ਕਮੇਟੀ ਬਣਾਈ ਹੈ, ਇਸ 'ਚ ਬਣਾਈ ਹੈ ਤੇ ਮੋਨੀਟਰ ਵੀ ਕਰੀ ਹੈ ਤੇ ਇਹਨੂੰ ਵਾਈਡਰ ਮੈਂਡੇਟ ਦਿੱਤੀ ਹੈ। ਸੁਪਰੀਮ ਕੋਰਟ ਨੇ ਇਟਸੈਲਫ ਵਰਡ ਯੂਜ਼ ਕੀਤੇ ਆ ਕਿ ਇਹ ਕੋਈ ਫਾਰਮਲ ਕਮੇਟੀ ਨਹੀਂ ਹੋਊਗੀ ਕਿ ਮੇਅਰ ਇੱਕ ਕਮੇਟੀ ਬਣ ਗਈ, ਇਹ ਕਮੇਟੀ ਹੋਊਗੀ with the powers to make the essential changes। ਤੇ ਉਹਦੇ ਵਿੱਚ ਜਦੋਂ ਜਦੋਂ ਫਾਰਮਰਸ ਦੀ ਗੱਲ ਕਰਨ ਨੂੰ ਇੱਕ ਕਮੇਟੀ ਬਣ ਚੁੱਕੀ ਹੈ ਤੇ ਇਹ ਜਿਹੜੀ ਰਹੀ ਗੱਲ ਤੇ ਪ੍ਰੋਟੈਸਟ ਕਰਨ ਦਾ ਤਾਂ ਫਿਰ ਇੰਨਾ ਜ਼ਿਆਦਾ ਮਤਲਬ ਰਹਿੰਦਾ ਨਹੀਂ, ਉਸ ਦੇ ਥਰੂ ਪ੍ਰੋਟੈਸਟ ਕਰੋ, ਉਹਨੂੰ ਅਸੀਂ ਟਾਈਮ ਬਾਉਂਡ ਕਰਾ ਦਾਂਗੇ ਕਮੇਟੀ ਦੀ ਰਿਕਮੈਂਡੇਸ਼ਨ ਨੂੰ। ਤੇ ਦੂਜੀ ਗੱਲ ਰਸਤਾ ਖੁੱਲ੍ਹਣ ਦੀ, ਰਸਤਾ ਜਿਵੇਂ ਅਸੀਂ ਉਸ ਏਰੀਏ ਤੋਂ ਬਿਲੋਂਗ ਕਰਦੇ ਹਾਂ, ਡੇਲੀ ਕਮਿਊਟਰ ਉਹਦੇ ਸਫ਼ਰ ਕਰ ਰਹੇ ਹਾਂ, ਉਹ ਅਸੀਂ ਪਿਛਲੀ ਡੇਟ ਤੇ ਰਿਕਮੈਂਡੇਸ਼ਨ ਕੀਤੀ ਸੀ ਤੇ ਆਨਰੇਬਲ ਸੁਪਰੀਮ ਕੋਰਟ ਨੇ ਮੰਨੀ ਸੀ ਤੇ DGP, SSP ਤੇ DC ਦੀ ਇੱਕ ਮੀਟਿੰਗ ਕਰਨ ਨੂੰ ਕਿਹਾ ਸੀ ਤੇ ਉਹ ਮੀਟਿੰਗ 19 ਨੂੰ ਵੀ ਹੋਈ ਹੈ, ਯੈਸਟਰਡੇ ਵੀ ਹੋਈ ਹੈ। ਉਹ ਮੀਟਿੰਗ ਉਹਨਾਂ ਨੇ ਕਿਹਾ ਹੈ ਕਿ ਅਸੀਂ ਫਾਰਮਰਸ ਨਾਲ ਵੀ ਗੱਲ ਕਰ ਰਹੇ ਹਾਂ ਤੇ ਆਨਰੇਬਲ ਸੁਪਰੀਮ ਕੋਰਟ ਨੇ ਹੈਪੀਲੀ ਉਹਨਾਂ ਨੇ ਕਿਹਾ ਵੀ ਤੁਸੀਂ ਫਾਰਮਰਸ ਨੂੰ ਵੀ ਪਰਸੂਏਟ ਕਰੋ ਤੇ ਨੈਕਸਟ ਡੇਟ ਤੋਂ ਪਹਿਲਾਂ ਅਸੀਂ ਉਹਦੇ ਵੀ ਹੋਪਫੁਲ ਹਾਂ ਕਿ ਇਹ ਵੀ ਖੁੱਲ੍ਹ ਜਾਊ।